ਜੀ। ਆਪਣੇ ਹੀ ਬਖਸ਼ੇ ਘਰ ਵਿੱਚ ਗੁਰੂ ਸਾਹਿਬ ਆਏ ਨੇ, ਜਿੱਥੇ ਗੁਰੂ ਸਾਹਿਬ ਆਏ ਨੇ, ਗੁਰੂ ਕੀਆਂ ਸੰਗਤਾਂ ਵੀ ਪਹੁੰਚੀਆਂ ਨੇ। ਮੁਬਾਰਕ ਚਰਨ ਪਾ ਕਰ ਗੁਰੂ ਸਾਹਿਬ ਨੇ ਇਸ ਗ੍ਰਹਿ ਨੂੰ ਪਵਿੱਤਰ ਕੀਤਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ।
ਚੁਬਾਰੇ।
ਉਹ ਧਰਤ, ਉਹ ਥਾਂ ਸੁਹਾਵਣੀ ਹੋ ਜਾਂਦੀ ਹੈ ਜਿੱਥੇ ਮੇਰਾ ਗੁਰੂ ਆਪ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ, ਉਹ ਗ੍ਰਹਿ ਪਵਿੱਤਰ ਹੋ ਜਾਂਦੇ ਨੇ। ਸੋ ਬਹੁਤ ਹੀ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਜੀ, ਤਿਨਾਂ ਦੀ ਫੁਲਵਾੜੀ, ਤਿਨਾਂ ਦੇ ਸੁਪੁੱਤਰ ਸਰਦਾਰ ਗੁਰਪਿਆਰ ਸਿੰਘ ਜੀ, ਤਿਨਾਂ ਦੀ ਧਰਮ ਪਤਨੀ ਸਤਿਕਾਰਯੋਗ ਬੀਬੀ ਦਲਬੀਰ ਕੌਰ ਜੀ, ਤਿਨਾਂ ਦੀ ਬੇਟੀ ਜਪਨੀਤ ਕੌਰ, ਗੁਰਨੀਤ ਕੌਰ ਔਰ ਦਾਦੀ ਸੁਰਜੀਤ ਕੌਰ ਜੀ, ਸਮੁੱਚੇ ਹੀ ਪਰਿਵਾਰ ਨੇ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਪਰਸੋਂ ਰੋਜ਼ ਤੋਂ ਲੈ ਕਰ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਜਾਪ ਪਰ ਆਰੰਭ ਹੋਏ।
ਚਿੰਤ
ਬੜੇ ਹੀ ਅਦਬ ਸਤਿਕਾਰ ਦੇ ਨਾਲ ਗੁਰੂ ਕੇ ਵਜ਼ੀਰਾਂ ਨੇ ਗੁਰਬਾਣੀ ਨੂੰ ਸੰਪੂਰਨ ਗਾਇਨ ਕੀਤਾ। ਆਓ ਸੰਗਤ ਜੀ, ਕੁਝ ਸਮਾਂ ਆਪਾਂ ਸਾਰਿਆਂ ਨੇ ਰਲ ਕੇ ਅਕਾਲ ਪੁਰਖ ਦੀ ਗੁਰਬਾਣੀ ਕਥਾ ਵਿਚਾਰ ਨਾਲ ਜੁੜਨਾ ਕਰਨਾ ਹੈ। ਮਹਾਰਾਜ ਕਹਿੰਦੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ।
ਦੇਵਨ
ਐ ਦਾਤਾ, ਜੇ ਇਸ ਪਰਿਵਾਰ ਦੀ ਗੱਲ ਕਰੀਏ, ਸਤਿਕਾਰਯੋਗ ਬੀਬੀ ਦਲਬੀਰ ਕੌਰ ਜੀ, ਕਿੰਨੇ ਕੁ ਪ੍ਰੋਗਰਾਮ ਦਾਸਨ ਨੂੰ ਫੋਨ ਕੀਤਾ ਭੈਣ ਜੀ ਹੁਣਾਂ ਨੇ ਕਿ ਵੀਰ ਜੀ, ਜੇ ਆਪ ਜੀ ਕੋਲ ਟਾਈਮ ਹੈ ਤੇ ਨਗਰਾਂ ਦੇ ਵਿੱਚ ਉੱਥੇ ਵੀ ਕੀਰਤਨ, ਇੱਥੇ ਵੀ ਇਹਨਾਂ ਨੇ ਸੇਵਾ ਦਾ ਮੌਕਾ ਦਿੱਤਾ ਹੈ, ਕਿਉਂਕਿ 10 ਦਿਨ ਪਹਿਲਾਂ ਹੀ ਇਹ ਸਾਡਾ ਜਥਾ ਕੈਨੇਡਾ ਦੀ ਧਰਤੀ ਤੋਂ ਆਇਆ ਹੈ। ਇਹ ਤਰਸ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ।